ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਪੰਜਾਬੀ ਬੋਲੀਆਂ ਵਿੱਚ। ਤੇ ਪਹਿਲਾਂ ਆਪਾਂ ਊੜੇ ਤੋਂ ਲੈ ਕੇ ਥੱਥੇ ਤੱਕ ਬੋਲੀਆਂ ਲੈ ਕੇ ਆਏ ਹੋਏ ਹਾਂ। ਜੇ ਤੁਸੀਂ ਨਹੀਂ ਸੁਣੀਆਂ ਤੇ ਚੈਨਲ ਤੇ ਜਾ ਕੇ ਜ਼ਰੂਰ ਦੇਖ ਸਕਦੇ ਹੋ। ਤੇ ਜਿਹੜੀਆਂ ਬੋਲੀਆਂ ਸੋਹਣੀਆਂ ਲੱਗਣਗੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਇਸ ਵੀਡੀਓ ਵਿੱਚ ਲੈ ਕੇ ਆਏ ਹਾਂ, ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ, ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ, ਸੱਪ ਕੀਲ ਕੇ ਪਟਾਰੀ ਵਿੱਚ ਬੰਦ ਗਿਆ, ਮੁੰਡਾ ਗੋਰਾ ਰੰਗ, ਗੋਰਾ ਰੰਗ ਦੇਖ ਕੇ ਮਲੰਗ ਹੋ ਗਿਆ, ਮੁੰਡਾ ਗੋਰਾ ਰੰਗ। ਪੇਤੀ ਚੋਰ ਦੁਪਹਿਰੇ ਲੁੱਟਦੇ, ਪੇਤੀ ਚੋਰ ਦੁਪਹਿਰੇ ਲੁੱਟਦੇ, ਪਾੜ ਲਾਉਣੇ ਪਿਛਵਾੜੇ ਨੀ, ਗਹਿਣੇ ਗੱਟੇ ਕਦੇ ਨਾ ਲੁੱਟਦੇ, ਗਹਿਣੇ ਗੱਟੇ ਕਦੇ ਨਾ ਲਾਉਂਦੇ, ਲਾਉਂਦੇ ਕੰਨਾਂ ਦੇ ਵਾਲੇ ਬਿਨ ਮੁਕਲਾਈਆਂ ਦੇ, ਪਲੰਗ ਘੁੰਗਰੂਆਂ ਵਾਲੇ ਬਿਨ ਮੁਕਲਾਈਆਂ ਦੇ, ਪਲੰਗ ਘੁੰਗਰੂਆਂ ਵਾਲੇ ਬਿਨ ਮੁਕਲਾਈਆਂ ਦੇ, ਪਲੰਗ ਘੁੰਗਰੂਆਂ ਵਾਲੇ। ਜਿਹੜੀ ਬੋਲੀ ਵਧੀਆ ਲੱਗੀ ਤੇ ਲਾਸਟ 'ਤੇ ਜ਼ਰੂਰ ਦੱਸਿਓ। ਆਪ ਤਾਂ ਮੁੰਡੇ ਨੇ ਕੈਂਠਾ ਕਢਵਾ ਲਿਆ, ਆਪ ਤਾਂ ਮੁੰਡੇ ਨੇ ਕੈਂਠਾ ਕਢਵਾ ਲਿਆ, ਸਾਨੂੰ ਵੀ ਕਢਾ ਦੇ ਛੱਲਾ ਮੁੰਡਿਆ, ਨਹੀਂ ਤਾਂ ਰੋਵੇਂਗਾ, ਨਹੀਂ ਤੇ ਰੋਵੇਂਗਾ ਸਿਆਲ ਵਿੱਚ ਕੱਲਾ ਮੁੰਡਿਆ, ਨਹੀਂ ਤਾਂ ਰੋਵੇਂਗਾ, ਰੋਵੇਂਗਾ ਸਿਆਲ ਵਿੱਚ ਕੱਲਾ ਮੁੰਡਿਆ। ਨਾ ਰੋਟੀ ਆਉਂਦੀ ਤੈਨੂੰ, ਨਾ ਆਉਂਦੀ ਬਣਾਉਣੀ ਤੈਨੂੰ ਦਾਲ, ਨਾ ਰੋਟੀ ਆਉਂਦੀ ਤੈਨੂੰ, ਨਾ ਆਉਂਦੀ ਬਣਾਉਣੀ ਤੈਨੂੰ ਦਾਲ, ਫੇਰ ਕਹਿਣਾ ਸੱਸ ਕੁੱਟਦੀ, ਕੁੱਟਦੀ ਘੋਟਣੇ ਨਾਲ, ਫੇਰ ਕਹਿਣਾ ਸੱਸ ਕੁੱਟਦੀ, ਕੁੱਟਦੀ ਘੋਟਣੇ ਨਾਲ, ਫੇਰ ਕਹਿਣਾ ਸੱਸ ਕੁੱਟਦੀ। ਦਿਨ ਨਾ ਵੇਖਦਾ ਰਾਤ ਨਾ ਵੇਖਦਾ, ਆ ਖੜਕਾਉਂਦਾ ਕੁੰਡਾ ਨੀ, ਦਿਨ ਨਾ ਵੇਖਦਾ ਰਾਤ ਨਾ ਵੇਖਦਾ, ਦਿਨ ਨਾ ਵੇਖਦਾ ਰਾਤ ਨਾ ਵੇਖਦਾ, ਆ ਖੜਕਾਉਂਦਾ ਕੁੰਡਾ। ਹਾੜਾ ਨੀ ਮੇਰਾ ਦਿਲ ਮੰਗਦਾ, ਟੁੱਟ ਪੈਣਾ ਲੰਬੜਾਂ ਦਾ ਮੁੰਡਾ, ਹਾੜਾ ਨੀ ਮੇਰਾ ਦਿਲ ਮੰਗਦਾ, ਟੁੱਟ ਪੈਣਾ ਲੰਬੜਾਂ ਦਾ ਮੁੰਡਾ। ਸੱਪ ਤਾਂ ਮੇਰਾ ਕਾਹਤੋਂ ਲੜ ਜੇ, ਸੱਪ ਤਾਂ ਮੇਰੇ ਕਾਹਤੋਂ ਲੜ ਜੇ, ਮੈਂ ਮਾਪਿਆਂ ਨੂੰ ਪਿਆਰੀ, ਵੇ ਮਾਤਾ ਮੇਰੀ ਦਾਜ ਜੋੜਦੀ, ਵੇ ਮਾਤਾ ਮੇਰੀ ਦਾਜ ਜੋੜਦੀ, ਸਣੇ ਬਾਗ ਫੁਲਕਾਰੀ, ਹਟ ਕੇ ਬਹਿ ਮਿੱਤਰਾ, ਸਭ ਨੂੰ ਜਵਾਨੀ ਪਿਆਰੀ, ਹਟ ਕੇ ਬਹਿ ਮਿੱਤਰਾ, ਸਭ ਨੂੰ ਜਵਾਨੀ ਪਿਆਰੀ, ਹਟ ਕੇ ਬਹਿ ਮਿੱਤਰਾ। ਕੋੜੀ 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 ਵੇ ਰਿਸ਼ਤੇ ਪਹਿਲਾਂ ਨਾ ਜੋੜੀਂ, ਜੇ ਜੋੜ ਹੀ ਲਏ ਬੰਦਿਆ ਫਿਰ ਮੁੱਖ ਕਦੇ ਨਾ ਮੋੜੀਂ, ਵੇ ਦਿਲ ਦੇ ਰਿਸ਼ਤੇ ਸੱਚੇ ਹੁੰਦੇ, ਦਿਲ ਦੇ ਰਿਸ਼ਤੇ ਸੱਚੇ ਹੁੰਦੇ, ਦਿਲ ਨਾ ਕਿਸੇ ਦਾ ਤੋੜੀਂ, ਵੇ ਬੰਦਿਆ ਦਿਲ ਨਾ ਕਿਸੇ ਦਾ ਤੋੜੀਂ, ਵੇ ਬੰਦਿਆ ਦਿਲ ਨਾ ਕਿਸੇ ਦਾ ਤੋੜੀਂ। ਖਾਣ ਨਾ ਜਾਣਦੀ, ਪੀਣ ਨਾ ਜਾਣਦੀ, ਖਾਣ ਨਾ ਜਾਣਦੀ, ਪੀਣ ਨਾ ਜਾਣਦੀ, ਖਾਣ ਜਾਣਦੀ ਮੇਵੇ, ਬਈ ਜੱਟੀ ਫੁੱਟਬਾਲ ਵਰਗੀ, ਸੁੱਤੀ ਪਈ ਵੀ ਟਿਕਣ ਨਾ ਦੇਵੇ, ਬਈ ਜੱਟੀ ਫੁੱਟਬਾਲ ਵਰਗੀ, ਸੁੱਤੀ ਪਈ ਵੀ ਟਿਕਣ ਨਾ ਦੇਵੇ, ਬਈ ਜੱਟੀ ਫੁੱਟਬਾਲ ਵਰਗੀ।
ਕੱਢਣ ਨਾ ਜਾਣਦੀ, ਕੱਤਣ ਨਾ ਜਾਣਦੀ, ਕੱਢਣ ਨਾ ਜਾਣਦੀ, ਕੱਤਣ ਨਾ ਜਾਣਦੀ, ਜਾਣ ਨਾ ਕੱਪੜਾ ਸੀਣਾ, ਨੀ ਕੱਚੀ ਏ ਕੁਵਾਰ ਗੰਦਰੇ, ਪਾਣੀ ਤੇਰਿਆਂ ਹੱਥਾਂ ਦਾ ਪੀਣਾ। ਕੱਚੀ ਏ ਕੁਵਾਰ ਗੰਦਲੇ, ਪਾਣੀ ਤੇਰਿਆਂ ਹੱਥਾਂ ਦਾ ਪੀਣਾ। ਕਾਲਜ ਦੇ ਮੁੰਡੇ ਬੜੇ ਸ਼ੌਕੀਨੀ, ਕਾਲਜ ਦੇ ਮੁੰਡੇ ਬੜੇ ਸ਼ੌਕੀਨ, ਜੀਟੀ ਰੋਡ 'ਤੇ ਖੜ੍ਹਦੇ, ਨੀ ਜਾਂਦੀ ਕੁੜੀ ਨੂੰ ਕੁਛ ਨਾ ਆਖਦੇ, ਜਾਂਦੀ ਕੁੜੀ ਨੂੰ ਕੁਛ ਨਾ ਆਖਦੇ, ਆਉਂਦੀ ਨੂੰ ਬਾਹੋਂ ਫੜਦੇ, ਵੇਲਾ ਆਥਣ ਦਾ ਬਹਿ ਜਾ ਬਹਿ ਜਾ ਕਰਦੇ, ਵੇਲਾ ਆਥਣ ਦਾ ਬਹਿ ਜਾ ਬਹਿ ਜਾ ਕਰਦੇ, ਵੇਲਾ ਆਥਣ ਦਾ ਬਹਿ ਜਾ ਬਹਿ ਜਾ ਕਰਦੇ। ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰਿਓ ਤੇ ਮੇਰੇ ਬੱਚੇ ਦੀ ਆਵਾਜ਼ ਨੂੰ ਇਗਨੋਰ ਕਰਿਓ ਤੇ ਬੋਲੀਆਂ ਕਿਵੇਂ ਲੱਗੀਆਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜਿਹੜੀ ਬੋਲੀ ਵਧੀਆ ਲੱਗੀ ਉਹ ਵੀ ਕਮੈਂਟ ਜ਼ਰੂਰ ਕਰਿਓ। ਧੰਨਵਾਦ ਤੁਹਾਡਾ ਬਹੁਤ ਜ਼ਿਆਦਾ।